ਚੱਲੀਏ ਭੈਣ?
ਆਹੋ ਚੱਲ ਵੀਰ ਤੂੰ, ਹੌਲੀ ਹੌਲੀ ਚੱਲ ਜਾਂਗੇ।
ਚੱਲ ਜਾਓ, ਆਹੋ ਧਿਆਨ ਨਾਲ ਜਾਇਓ, ਚੱਕਰ ਚੁੱਕਰ ਆਉਣਗੇ ਨਾ ਤੇ ਖਿਲਾਰ ਦਿਓ ਭੈਣ ਜੀ ਨੂੰ ਦੱਸ ਦਿਓ।
ਉਹ ਮੈਂ ਤੇ ਅੱਗੇ ਦੱਸਣ ਡਿਆ ਵਾਂ, ਮੈਂ ਕਿਹਾ ਭੈਣ ਜੇ ਰਾਹ 'ਚ ਕਿਤੇ ਚੱਕਰ ਆ ਗਿਆ ਤੇ ਫੇਰ ਕੀ ਕਰਾਂਗੇ?
ਉਹ ਨਹੀਂ ਆਉਂਦਾ ਚੱਕਰ, ਵਾਹਿਗੁਰੂ ਦਾ ਨਾਂ ਲੈ ਕੇ ਤੇ ਜਾਓ ਤੁਸੀਂ।
ਕੁਛ ਨੀ ਹੁੰਦਾ ਵੀਰ, ਕੁਛ ਨੀ ਹੁੰਦਾ, ਫਿਕਰ ਨਾ ਕਰ ਤੂੰ, ਚੱਲ ਚੱਲੀਏ ਆਪਾਂ ਟਾਈਮ ਦੇ ਨਾਲ।
ਆਹੋ ਗਾੜੀ ਭਾਜੀ ਨੇ ਮਿਲ ਪੈਣਾ ਤੇ ਭਾਜੀ ਨਾਲ ਚੱਲ ਜਿਓ ਬਹਿ ਕੇ।
ਆਹੋ ਆਪਾਂ ਗੱਡੀ ਤੇ ਚੱਲ ਜਾਣਾ ਗਾੜੀ, ਚੱਲ ਤੂੰ ਆਪਾਂ ਚੱਲੀਏ।
ਆਹੋ ਜਾਓ ਟਾਈਮ ਦੇ ਨਾਲ।
ਚੱਲ ਬਹਿ ਭੈਣ ਫਿਰ।
ਆਹੋ ਚੱਲ ਤੂੰ ਕਰ ਸਟਾਰਟ।
ਤੇ ਭੈਣ ਜੀ ਦਵਾਈ ਲੈ ਲਓ ਕਿ ਫਿਰ ਕੁਛ ਖਵਾ ਦਿਓ ਭਾਵੇਂ ਉੱਥੋਂ ਹੀ।
ਕੋਈ ਨੀ ਮੈਂ ਖਵਾਲ ਦੂੰਗੀ, ਫਿਕਰ ਨਾ ਕਰ ਤੂੰ ਚੰਗਾ। ਆਪਾਂ ਆ ਗਏ ਬਸ।
ਠੀਕ।
ਹਾਂ ਚੱਲ ਵੀਰ।
ਮੰਮੀ ਜੀ, ਔਖਾ ਸੌਖਾ ਟਾਈਮ ਤੇ ਬੰਦੇ ਤੇ ਆਉਂਦਾ ਹੀ ਰਹਿੰਦਾ ਵਾ, ਪਰ ਭੈਣ ਭਰਾਵਾਂ ਨੂੰ ਨਾ ਏਦਾਂ ਮੂੰਹ ਨਹੀਂ ਮੋੜਨਾ ਚਾਹੀਦਾ।
ਹਾਂ।
ਅੱਜ ਤੇ ਇਹ ਬਿਮਾਰ ਆ, ਕੱਲ ਨੂੰ ਵੇਲੇ ਘੜੀ ਦਾ ਕੋਈ ਪਤਾ ਨਹੀਂ ਹੁੰਦਾ। ਫੇਰ ਕਹਿਣਾ ਵਾ ਵੱਡਾ ਭਰਾ ਵਾ ਮੇਰੇ ਨਾਲ ਨਹੀਂ ਤੁਰਦਾ। ਫਿਰ ਜਿੱਦਾਂ ਇਹਦੀ ਜਨਾਨੀ ਕਰਦੀ ਆ ਨਾ, ਫਿਰ ਉਦਾਂ ਹੀ ਮੈਂ ਕਰਨਾ ਵਾ। ਫਿਰ ਕੱਲ ਨੂੰ ਤੁਸੀਂ ਨਾ ਮੈਨੂੰ ਕਿਹੋ।
ਕੀ ਕਹਿਣਾ ਧੀਏ, ਮੈਂ ਤੇ ਸੋਚ ਸੋਚ ਕੇ ਹੈਰਾਨ ਹੋਣ ਡਈ ਆ ਵੇਖ ਵੇਖ ਕੇ ਵੀ ਇਹ ਕਰਨ ਕੀ ਡਏ ਨੇ। ਭੈਣ ਭਰਾਵਾਂ ਨਾਲ ਏਦਾਂ ਥੋੜਾ ਲੋਕੀ ਕਰਦੇ ਨੇ। ਲੋਕੀ ਤੇ ਜਾਨ ਦਿੰਦੇ ਆ ਭਰਾਵਾਂ ਤੇ ਭਰਾ। ਇੱਕ ਘਰ ਦੇ ਵਿੱਚ ਰਹਿਣ ਡਏ ਉਹ ਇਕੱਠੇ, ਤੁਸੀਂ ਕੋਈ ਵੱਖਰੇ ਨਹੀਂ, ਕੋਈ ਗੱਲ ਨਹੀਂ। ਲੋਕੀ ਤੇ ਵੱਖ ਹੋਏ ਵੀ ਹਮਦਰਦੀ ਕਰਦੇ ਨੇ ਤੇ ਮੇਰਾ ਭਰਾ ਨਹੀਂ ਠੀਕ ਤੇ ਮੈਂ ਲੈ ਕੇ ਜਾਣਾ ਵਾ। ਤੇ ਸਾਰੀਆਂ ਗੱਲਾਂ ਲੋਕੀ ਏਦਾਂ ਥੋੜਾ ਕਰਦੇ ਜਿੱਦਾਂ ਇਹ ਕਰਦੇ ਨੇ ਵੀ ਆਪਣੇ ਜੋ ਆਪਣੇ ਮਨ ਦੀ ਗੱਲ ਉਹ ਹੀ ਕਰਨੀ, ਕਿਸੇ ਦੀ ਨਹੀਂ ਮੰਨਣੀ, ਭੈਣ ਭਰਾ ਦਾ ਦੁੱਖ ਨਹੀਂ ਮਨਾਉਣਾ, ਤੇ ਕੀ ਫਾਇਦਾ।
ਦੂਜੀ ਗੱਲ, ਤੁਹਾਡੇ ਸਾਹਮਣੇ ਵਿਆਹ ਤੋਂ ਪਹਿਲਾਂ ਜਿਹੜਾ ਕੰਮ ਇਹ ਕਹਿੰਦਾ ਰਿਹਾ ਨਾ, ਇਹਨਾਂ ਕਦੀ ਨਾ ਨਹੀਂ ਕੀਤੀ। ਜੇ 10,000 ਮੰਗਣਾ ਤੇ 10 ਕੱਢ ਕੇ ਫੜਾ ਦੇਣਾ, ਜੇ 20 ਮੰਗਣਾ ਤੇ 20 ਫੜਾ ਦੇਣਾ।
ਨਹੀਂ ਕੀਤਾ। ਹੂੰ।
ਪਰ ਉਹ ਮੁੱਲ ਤੇ ਨਹੀਂ ਨਾ ਪਾਇਆ। ਹੁਣ ਸਭ ਕੁਝ ਇਹਦੀ ਘਰ ਦੀ ਹੋ ਗਈ ਆ, ਭੈਣ ਭਰਾਵਾਂ ਦਾ ਚੇਤਾ ਭੁੱਲ ਗਿਆ ਵਾ। ਤੇ ਕੋਈ ਗੱਲ ਨਹੀਂ, ਜ਼ਿੰਦਗੀ ਬੜੀ ਲੰਮੀ ਆ, ਉਤਰਾਅ ਚੜਾਅ ਹੁੰਦੇ ਹੀ ਰਹਿੰਦੇ ਆ। ਫੇਰ ਨਾ ਅਜੇ ਤਾਂ ਨਾ ਭੈਣ ਜੀ ਕੋਲ ਡਰਦਾ ਹੁੰਦਾ ਸੀ, ਪਰ ਜਿਉਂ ਵਿਆਹ ਹੋ ਗਿਆ ਨਾ, ਉਹਦਾ ਡਰ ਵੀ ਲੱਥ ਗਿਆ।
ਆਹ, ਲੱਥ ਗਿਆ, ਲੱਥ ਗਿਆ ਵਾਕਿਆ ਹੀ।
ਅੰਦਰ ਜਾ ਕੇ ਉਹ ਕਹਿ ਕੇ ਗਈ ਵੀ ਤਿਆਰ ਹੋ ਤੇ ਚੱਲੀਏ, ਪਰ ਇਹਨੇ ਇੱਕ ਨਹੀਂ ਮੰਨੀ। ਅੰਦਰ ਲੜਨ ਡਏ ਸੀ ਦੋਵੇਂ ਜੀ, ਪਤਾ ਨਹੀਂ ਉਹਨੂੰ ਕੀ ਕਹਿਣ ਡਈ ਸੀਗੀ।
ਨਹੀਂ।
ਮੈਂ ਕਿਹਾ ਕੋਈ ਗੱਲ ਨਹੀਂ, ਮਨ ਮਰਜ਼ੀਆਂ ਕਰ ਲਾ ਤੂੰ, ਚੰਮ ਦੀਆਂ ਚਲਾਉਣ ਡਈ ਆ ਨਾ।
ਹਾਂ, ਇਹੋ ਗੱਲ ਕਹਿੰਦੀ ਹੋਣੀ ਆ ਵੀ ਤੂੰ ਜਾਈ ਨਾ, ਤੂੰ ਚੁੱਪ ਕਰਕੇ ਬੈਠਾ ਰਹੋ, ਵੇਖਾਂਗੇ ਕਿੱਦਾਂ ਚੱਲ ਜਾਂਦੇ ਆ। ਤੇ ਚਲੋ ਭੈਣ ਸੀ, ਉਹਨੂੰ ਦੁੱਖ ਸੀ, ਉਹ ਲੈ ਗਈ ਨਾਲ। ਜਿੱਦਾਂ ਵੀ ਜਾਇਆ ਗਿਆ ਚਲੇ ਗਏ, ਮੋਟਰਸਾਈਕਲ ਤੇ ਲੈ ਗਈ ਹੌਲੀ ਹੌਲੀ ਧਿਆਨ ਦੇ ਨਾਲ ਉਹਨੂੰ ਵੀ ਚੱਲ ਕੋਈ ਗੱਲ ਨੀ ਗੀ। ਪਰ ਇਹ ਆ,
ਮੰਮੀ ਮੈਂ ਵੀ ਵੇਖਣ ਡਈ ਆ ਵੀ ਅਜੇ ਤੱਕ ਆਏ ਨਹੀਂ, ਕਿੰਨਾ ਚਿਰ ਹੋ ਗਿਆ ਗਿਆ ਨੂੰ ਇਹਨਾਂ ਨੂੰ।
ਕੋਈ ਨੀ ਧੀਏ, ਗਿਆ ਡਾਕਟਰ ਕੋਲ ਘੜੀ ਲੱਗ ਜਾਂਦੀ, ਕਈ ਵਾਰ ਹੋਰ ਮਰੀਜ਼ ਬੈਠੇ ਹੁੰਦੇ ਆ, ਫਿਰ ਉਹਨੂੰ ਚੈੱਕ ਕਰਕੇ ਫਿਰ ਅਗਲਿਆਂ ਨੇ ਵੇਖਣਾ ਹੁੰਦਾ ਵਾ। ਨਾਲੇ ਉਹਨੇ ਚੰਗੀ ਤਰ੍ਹਾਂ ਚੈੱਕ ਕਰਾਉਣਾ ਸੀ ਨਾ, ਉਹਨੇ ਹੁਣ ਜੇ ਮਰੀਜ਼ ਚੱਲ ਜਾਣਗੇ ਫੇਰ ਹੀ ਉਹਨੇ ਕਰਾਉਣਾ ਤਸੱਲੀ ਨਾਲ ਚੈੱਕ, ਤੇ ਦਵਾਈ ਦੂਈ ਸਾਰੀ ਗੱਲ ਦੱਸ ਕੇ ਤੇ ਫੇਰ ਦਵਾਈ ਲੈਣੀ ਉਹਨੇ।
ਦੂਜੀ ਗੱਲ ਮੰਮੀ ਇਹ ਆ, ਹੁਣ ਜਵਾਈ ਭਾਈ ਉੱਥੋਂ ਨਾਲ ਜਾਊਗਾ, ਉਹ ਕੀ ਸੋਚੂਗਾ ਵੀ ਘਰ ਇਹਦਾ ਭਰਾ ਹੀ, ਉਹ ਨਾਲ ਤੁਰਿਆ ਨਹੀਂ।
ਹਾਂ।
ਆਪਣੀ ਬੇਇੱਜ਼ਤੀ ਤੇ ਫਿਰ ਆਪੇ ਕਰਵਾਉਣੀ ਆ ਨਾ, ਕਿਸੇ ਦੇ ਵੱਸ ਦੀ ਕੀ ਗੱਲ ਵਾ।
ਆਪੇ ਤੇ ਫਿਰ ਆਪਣੇ ਕਰਾਉਂਦੇ ਆ ਤੇ ਕਰਾਉਂਦੇ ਰਹਿਣ। ਉਹਨੂੰ ਤੇ ਫਿਰ ਕਹਿਣਾ ਹੀ ਆ ਜਵਾਈ ਭਾਈ ਨੇ ਵੀ ਘਰ ਭਰਾ ਬੈਠਾ ਵਾ, ਉਹ ਲੈ ਕੇ ਕਿਉਂ ਨਹੀਂ ਨਾਲ ਆਇਆ, ਇਹ ਇਕੱਲੀ ਲੈ ਕੇ ਆਈ ਆ। ਇਹ ਤੇ ਹੁਣ ਸ਼ਰਮ ਇਹਨੂੰ ਚਾਹੀਦੀ ਆ ਕਰਨੀ, ਇਹ ਸ਼ਰਮ ਕਰਦਾ ਨਹੀਂ ਇਸ ਗੱਲ ਦੀ।
ਨਹੀਂ, ਇਹਨਾਂ ਨੂੰ ਹੈ ਨਹੀਂ ਮੰਮੀ ਜੀ ਸ਼ਰਮ, ਉਹਨਾਂ ਨੇ ਲਾ ਕੇ ਨਾ ਖਾ ਪੀ ਲਈ ਆ।
ਹਾਂ ਹਾਂ ਘਰ ਦੀ।
ਚੱਲ ਕੋਈ ਗੱਲ ਨਹੀਂ, ਮੈਂ ਵੀ ਵੇਖਾਂ। ਲੈ ਮੈਨੂੰ ਤਾਂ ਲੱਗਦਾ ਆ ਹੀ ਗਏ ਆ ਇਹ ਵੀ।
ਆਹੋ, ਨਹੀਂ ਆ ਹੀ ਜਾਣਾ ਸੀ ਇਹਨਾਂ, ਕਿੰਨਾ ਕੁ ਟਾਈਮ ਲੱਗਣਾ ਸੀ।
ਆਹ ਹਾਂ ਹੀ ਆਵਾਜ਼ ਲੱਗਦਾ ਆ ਗਏ ਆ।
ਆਹੋ, ਆ ਗਏ ਹੋਣੇ ਆ। ਚੱਲ ਕੋਈ ਨੀ, ਚੰਗਾ ਹੋਇਆ ਆ ਗਏ ਆ ਤੇ।
ਲੈ ਮੰਮੀ ਆ ਹੀ ਗਏ ਆ, ਕਦੋਂ ਦੇ ਡੀਕਣ ਡੇ ਆ ਵੀ ਹੁਣ ਆਉਂਦੇ ਹੁਣ ਆਉਂਦੇ।
ਆਹ ਚੱਲ ਚੰਗਾ ਹੋ ਗਿਆ, ਪਤਾ ਲੱਗ ਜੂਗਾ। ਕੀ ਗੱਲ ਦੱਸੀ?
ਆ ਜਾਓ ਭੈਣ ਜੀ, ਲਿਆਵਾਂ ਪਾਣੀ ਤੁਹਾਡੇ ਵਾਸਤੇ?
ਨਹੀਂ, ਪਾਣੀ ਨਹੀਂ ਮੈਂ ਪੀਣਾ।
ਕਿਉਂ?
ਤੇ ਇਹ ਆ ਵੀ ਡਾਕਟਰ ਬੜਾ ਸਿਆਣਾ ਆਉਂਦਾ।
ਅੱਛਾ।
ਆਹੋ, ਤੇ
ਕੀ ਦੱਸਿਆ ਉਹਨੇ ਫਿਰ?
ਟੈਸਟ ਲੈ ਲਏ ਉਹਨੇ ਸਾਰੇ, ਪਰ ਰਿਪੋਰਟ ਅਜੇ ਨਾ ਆਉਣੀ ਸ਼ਾਮਾਂ ਨੂੰ, ਤੇ ਉਹ ਕਹਿੰਦਾ ਸੀ ਮੈਂ ਤੁਹਾਨੂੰ WhatsApp ਕਰ ਦੂੰਗਾ ਤੇ ਸਾਰਾ ਕੁਝ ਤੁਹਾਨੂੰ ਫੋਨ ਤੇ ਦੱਸ ਦੂੰਗਾ।
ਅੱਛਾ, ਚਲੋ ਠੀਕ ਆ ਤਾਂ। ਅੱਛਾ।
ਤੇ ਦਵਾਈ ਉਹਨੇ ਦੇਤੀ ਆ।
ਅੱਛਾ।
ਆਹੋ, ਉਦਾਂ ਇੱਕ ਗੱਲ ਵਾ ਵੀ ਅੱਜ ਨਹੀਂ ਵੀਰ ਨੂੰ ਚੱਕਰ ਚੁੱਕਰ ਕੋਈ ਆਇਆ, ਅੱਜ ਠੀਕ ਹੀ।
ਅੱਜ ਭੈਣ ਜੀ ਸਵੇਰ ਦੀ ਰੋਟੀ ਵੀ ਨਹੀਂ ਖਾਧੀ, ਦੁੱਧ ਦੀ ਗਲਾਸੀ ਪੀਤੀ ਤੇ ਮੈਂ ਕਿਹਾ ਚੱਲ ਟੈਸਟ ਹੋਣੇ ਆ, ਕੀ ਪਤਾ ਕੋਈ ਖਾਲੀ ਪੇਟ ਹੋਣ ਵਾਲਾ ਹੀ ਨਹੀਂਗਾ।
ਅੱਛਾ, ਆ ਹੈਗੇ ਸੀ ਕਿ ਉਹਦਾ ਜੂਸ ਜਾਸ ਪਿਆਲਤਾ ਸੀਗਾ ਤੇ ਉਹਦਾ ਠੀਕ ਰਿਹਾ ਵਾ ਵੀਰ, ਇੰਨੀ ਮੈਨੂੰ ਤਸੱਲੀ ਆ ਵੀ ਇਹਨੇ ਠੀਕ ਹੋ ਜਾਣਾ ਵਾ।
ਅੱਛਾ। ਤੇ ਭੈਣ ਜੀ ਭਾਜੀ ਨੂੰ ਨਾਲ ਹੀ ਲੈ ਆਉਣਾ ਸੀ।
ਨਹੀਂ, ਫਿਰ ਘਰ ਦੇ ਕੰਮ ਬੜੇ ਆ ਨਾ, ਫਿਰ ਉਹਦੇ ਨੇ ਸਕੂਲੋਂ ਆ ਜਾਣਾ ਸੀਗਾ ਤੇ ਉਹਨੂੰ ਫਿਰ ਕਿੰਨੇ ਵੇਖਣਾ ਸੀ।
ਚੱਲ ਫਿਰ ਕੀ ਸੀ, ਸ਼ਾਮ ਨੂੰ ਚੱਲ ਜਾਂਦੇ।
ਚੱਲ ਕੋਈ ਨੀ, ਫੇਰ ਆ ਜਾਣਗੇ, ਕੋਈ ਗੱਲ ਨਹੀਂ ਹੈਂ। ਤੇ ਬਾਕੀ ਇਹ ਆ ਵੀ ਚੱਲ ਵੀਰ ਨੂੰ ਫਰਕ ਪੈ ਜੇ ਨਾ, ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਸਾਨੂੰ ਤੇ ਇਹੋ ਹੀ ਆ ਨਾ ਵੀ ਇਹ ਠੀਕ ਹੋਣਾ ਚਾਹੀਦਾ ਵਾ।
ਹਾਂ, ਬਸ ਬਸ, ਠੀਕ ਹੋ ਜੇ ਤੇ
ਠੀਕ ਆ ਨਾ ਭੂਆ ਜੀ? ਤੇ ਕੋਈ ਨੀ ਭੂਆ ਜੀ, ਹੁਣ ਫਿਕਰ ਨਾ ਕਰਿਓ ਤੁਸੀਂ ਹੈਂ, ਡਾਕਟਰ ਵਧੀਆ ਮਿਲ ਗਿਆ ਸਾਨੂੰ।
ਚਲੋ ਚੰਗਾ ਹੋ ਗਿਆ ਹੈਂ।
ਆਹੋ,
ਚਲੋ ਇਹ ਵੀ ਫਰਕ ਪੈਣਾ ਚਾਹੀਦਾ ਵਾ।
ਨਹੀਂ ਨਹੀਂ, ਬਸ ਪੈ ਜਾਣਾ ਫਰਕ ਹੁਣ ਕੇ, ਮੈਨੂੰ ਤਾਂ ਪੂਰਾ ਯਕੀਨ ਆ ਫਰਕ ਪੈਣਾ ਹੀ ਪੈਣਾ ਹੈ।
ਚੱਲ ਆ ਤੇ ਸ਼ੁਕਰ ਸੀ ਭੈਣ ਜੀ ਤੁਸੀਂ ਆਏ ਜੀ, ਨਾਲ ਲੈ ਗਏ। ਜੇ ਇਹਨਾਂ ਦੇ ਸਿਰ ਤੇ ਹੁੰਦਾ ਇਹਨੇ ਕਿੱਥੋਂ ਨਾਲ ਖੜਨਾ ਸੀ।
ਇਹਨਾਂ ਦੇ ਵੱਲ ਤੇ ਵੇਖ ਕੇ ਨਾ ਮੈਨੂੰ ਗੁੱਸਾ ਹੀ ਚੜ ਜਾਂਦਾ ਵਾ ਹੈਂ।
ਚਲੋ ਕੀ ਕਰਨਾ ਫਿਰ।
ਜੀ ਹੋਣ ਤੇ ਚੰਗੇ ਹੋਣ, ਨਹੀਂ ਤੇ ਨਾ ਇਹੋ ਜਿਹੇ ਨਾ ਹੀ ਹੋਣ ਤੇ ਚੰਗੀ ਗੱਲ ਵਾ।
ਹੋਰ ਕੀ ਆ, ਭੈਣ ਭਰਾ ਤੇ ਉਹ ਚਾਹੀਦਾ ਜਿਹੜਾ ਲੋੜ ਵੇਲੇ ਲਾਗੇ ਲੱਗੇ, ਤੇ ਜਿੰਨੇ ਪਛਾਣ ਹੋ ਜਾਣਾ ਉਹਨੂੰ ਸੁੱਖ ਵੇਲੇ ਕੀ ਕਰਨਾ ਮੁੜ ਕੇ।
ਆਹ ਹੋਰ ਕੀ, ਆਹੋ, ਕੀ ਕਰਨੇ ਆ ਜੇ ਭੈਣ ਭਰਾ, ਦਫਾ ਕਰ ਪਰੇ, ਮੇਰਾ ਤਾਂ ਕਮਾਉਣ ਨੂੰ ਜੀ ਨਹੀਂ ਕਰਨ ਡਿਆ, ਨਾ ਮੈਂ ਕਮਾਉਣੇ ਹੀ ਆ ਹੁਣ ਦੋਵੇਂ ਜੀ, ਰਹਿਣ ਦੇ ਇਹਨਾਂ ਨੂੰ।
ਅੰਦਰ ਵੜੇ ਆ ਤੇ ਬਸ ਮਿਣ ਮਿਣ ਕਰੀ ਜਾਣਾ ਵਾ, ਇਹਨਾਂ ਨੀ ਵੇਖਣਾ ਵੀ ਘਰ ਵਿੱਚ ਕੀ ਬਣ ਡਿਆ।
ਹਾਂ, ਕਰੀ ਜਾਣ ਦੇ। ਹਾਂ
ਆਹ ਚੰਗਾ ਤੁਸੀਂ ਲਾਫਾ ਕਰ ਲੈਂਦੇ ਜੇ, ਜੇ ਮੇਰੇ ਵਰਗੀ ਕਵੇ ਨਾ ਕਹਿਣਾ ਭਰਜਾਈ ਦੀ ਗਿੱਠ ਲੰਮੀ ਜ਼ਬਾਨ ਵਾ, ਗਾੜੀ ਗੱਲਾਂ ਕਰਦੀ ਆ।
ਹਾਂ, ਕੋਈ ਗੱਲ ਨਹੀਂ, ਕੋਈ ਨਹੀਂ, ਕਰ ਲੈਂਦੇ ਆ ਗੱਲ ਇਹਨਾਂ ਨੂੰ ਕੋਈ, ਹੁਣ ਮੈਂ ਦੱਸੂ ਨਾ ਮਾਤਾ ਇਹਨਾਂ ਨੂੰ ਚੱਜ ਨਾਲ ਜਰਾ ਕੁ।
ਚਲੋ ਕੋਈ ਨੀ।
ਚੱਲ ਕੋਈ ਨਾ, ਫਿਕਰ ਨਾ ਕਰੋ ਤੁਸੀਂ, ਸਭ ਕੁਝ ਠੀਕ ਹੋ ਜਾਣਾ।
ਮੈਂ ਬਣਾਵਾਂ ਚਾਹ?
ਆਹ ਚਾਹ ਘੁੱਟ ਪੀ ਲੈਂਦੇ ਆ।
ਘੁੱਟ ਚਾਹ ਪੀ ਲਓ। ਹਾਂ ਮੈਂ ਬਣਾਉਂਦੀ ਮੈਂ।
ਹਾਂ ਚੱਲ ਕੋਈ ਨਹੀਂ ਭੂਆ ਜੀ, ਫਿਕਰ ਨਾ ਕਰੋ ਹੁਣ ਤੁਸੀਂ ਹੈਂ।
ਨਹੀਂ ਪੁੱਤ, ਹੁਣ ਫਿਕਰ ਕੋਈ ਨੀ ਗਾ, ਦਵਾਈ ਲੈਣ ਦੀ ਆ ਨਾ।
ਭੈਣ, ਲੈ ਆਏ ਦਵਾਈ ਭਰਾ ਦੀ?
ਹਾਂ, ਤੂੰ ਤੇ ਨਾ ਮੇਰੇ ਨਜ਼ਰਾਂ ਤੋਂ ਦੂਰ ਹੀ ਹੋ ਜਾ, ਮੈਨੂੰ ਬਹੁਤ ਬੁਰਾ ਲੱਗਦਾ ਈ ਓ। ਇਹੋ ਜਿਹੇ ਭੈਣ ਭਰਾਵਾਂ ਨੂੰ ਕੀ ਕਰਨਾ, ਢੱਠੇ ਖੂਹ ਚ ਪੈਣ ਇਹੋ ਜਿਹੇ ਭੈਣ ਭਰਾ ਹੈਂ। ਹੁਣ ਆ ਗਿਆ, ਹੁਣ ਤੇਰੀ ਜਨਾਨੀ ਨੇ ਆਉਣ ਦਿੱਤਾ ਹਾਲ ਚਾਲ ਪੁੱਛਣ ਵਾਸਤੇ? ਜਾ ਉਹਦੇ ਲਾਗੇ ਬਹਿ ਜੁੜ ਕੇ ਜਾ ਕੇ, ਜਿਹੜੀ ਤੈਨੂੰ ਮੱਤਾਂ ਦਿੰਦੀ ਆ।
ਤੁਹਾਨੂੰ ਕੀ ਪਤਾ ਮੇਰੇ ਦਿਮਾਗ ਵਿੱਚ ਕੀ ਚੱਲਣ ਡਿਆ ਵਾ? ਮੈਨੂੰ ਪੁੱਛ ਕੇ ਵੇਖੋ।
ਆ ਨਾ ਭੋਲਾ ਜਿਹਾ ਚਿਹਰਾ ਨਾ ਬਣਾ ਮੇਰੇ ਸਾਹਮਣੇ ਚੰਗਾ, ਸਾਰੀਆਂ ਕਰਤੂਤਾਂ ਨਜ਼ਰ ਆਉਂਦੀਆਂ ਮੈਨੂੰ ਤੁਹਾਡੀਆਂ।
ਤੁਸੀਂ ਤੇ ਮੈਨੂੰ ਗੱਲਾਂ ਕਹੀ ਜਾਂਦੇ ਜੇ।
ਇਹ ਓਦਾਂ ਹੀ ਬਹੁਤਾ ਹੀ ਜਨਾਨੀ ਥੱਲੇ ਲੱਗ ਗਿਆ ਵਾ। ਏਦਾਂ ਵੀ ਨਹੀਂ ਚਾਹੀਦਾ ਕਰਨਾ, ਜੇ ਕਿਤੇ ਆਪਣੀ ਮਰਜ਼ੀ ਵੀ ਪੁੱਤ ਕਰਨੀ ਚਾਹੀਦੀ ਆ, ਉਹਦੀਆਂ ਥੋੜੀ ਮੰਨਣੀ ਚਾਹੀਦੀਆਂ ਸਾਰੀਆਂ। ਕਿਤੇ ਆਪਣੀ ਮਰਜ਼ੀ ਨਾਲ ਵੀ ਤੁਰਨਾ ਪੈਂਦਾ ਵਾ ਪਰਿਵਾਰ ਦੇ ਵਿੱਚ।
ਜਾ ਚੁੱਪ ਕਰਕੇ ਤੇ ਉਹਦੇ ਲਾਗੇ ਬਹਿ ਜਾ ਕੇ, ਸਾਡੇ ਲਾਗੇ ਨਾ ਹੀ ਖਲੋ ਤੇ ਚੰਗੀ ਗੱਲ, ਮੈਨੂੰ ਗੁੱਸਾ ਚੜਦਾ ਹੀ ਹੁਣ। ਵੇਖਿਆ ਭੂਆ ਜੀ, ਜਿੱਦਾਂ ਬੜਾ ਭਲਾ ਮਾਨਸ ਹੁੰਦਾ ਵਾ, ਹੈਂ, ਜੇ ਚੰਗਾ ਹੋਵੇ ਤੇ ਸਟੈਂਡ ਦਵੇ, ਹੈਂ, ਉਹਨੂੰ ਕਰੇ ਸਿੱਧੀ ਜਰਾ ਕਿ ਜਿਹੜੀ ਏਡੀ ਵਿਗੜੀ ਫਿਰਨ ਡਈ ਆ, ਹੈਂ, ਭਰਾਵਾਂ ਭਰਾਵਾਂ 'ਚ ਫੁੱਟ ਪਾਤੀ ਜਿੰਨੇ ਆਣ ਕੇ, ਉਹਨੂੰ ਤੇ ਕੋਈ ਕਹਿਣ ਜੋਗਾ ਹੀ ਨਹੀਂ ਗਏ, ਉਹਦੇ ਗਾੜੀ ਤੇ ਮਈ ਮਈ ਕਰਦਾ ਫਿਰਦਾ ਵਾ, ਤੇ ਹੁਣ ਸੱਚਾ ਹੋਣ ਵਾਸਤੇ ਆ ਗਿਆ ਸਾਹਮਣੇ।
ਆਹ। ਨਹੀਂ। ਆਹ, ਇਹ ਤਾਂ ਗੱਲ ਹੈਗੀ। ਬਾਤ ਤੇ ਪਤਾ ਨੀ ਪਤਾ ਨੀ ਕਾਹਦਾ ਡਰ ਵਾ ਇਹਨੂੰ ਉਹਦਾ।
ਕੀ ਪਤਾ ਕਾਹਦਾ ਦਾਬੂ ਪਾਇਆ ਉਹਨੇ।
ਲੋਕਾਂ ਦੇ ਕਿਹੜੇ ਵਿਆਹ ਨਹੀਂ ਹੋਏ, ਇਹਦਾ ਕਿਹੜਾ ਲੋਕਾਂ ਨਹੀਂ ਹੋਇਆ ਵਾ?
ਆਹ
ਲੋਕੀ ਏਦਾਂ ਥੋੜਾ ਕਰਦੇ ਜਿੱਦਾਂ ਇਹ ਕਰਨ ਡਿਆ ਵਾ।
ਮੈਨੂੰ ਤਾਂ ਲੱਗਦਾ ਕੋਲੋਕਾਰੀ ਹੋ ਗਿਆ ਵਾ, ਜਿਹੜਾ ਹਿਲਦਾ ਹੀ ਨਹੀਂ ਉਹਦੇ ਬਿਨਾਂ, ਜਿੱਥੇ ਕਹਿ ਦਿੰਦੀ ਬਹਿ ਜਾ ਉੱਥੇ ਬਹਿ ਜਾਂਦਾ ਵਾ।
ਹੂੰ। ਜੋ ਬਸ ਜੋ ਕਹੇਗੀ ਉਹ ਉਹੋ ਹੀ ਕਰਨਾ।
ਆਹ ਕੀ
ਭਰਾ ਨਾਲੋਂ ਵੱਧ ਕੀ ਸੀਗਾ, ਦਵਾਈ ਲੈਣ ਨੀ ਨਾਲ ਤੁਰਿਆ।
ਪਰ ਸਾਰੀ ਉਮਰ ਨਾ ਅੱਖਾਂ ਦੇ ਸਾਹਮਣੇ ਕਰ ਸਕਦਾ ਹੁਣ, ਜਿੰਨੀ ਕੁ ਇਹਦੀ ਹੋ ਗਈ ਆ।
ਆਹ। ਇਹ ਤਾਂ ਗੱਲ ਹੈਗੀ ਆ।
ਹਾਂ,
ਅੱਖਾਂ ਕਿੱਦਾਂ ਕਰਨੀਆਂ ਨੇ ਜਦੋਂ ਕਰਨ ਵਾਲਾ ਕੰਮ ਹੀ ਨਹੀਂ ਕਰਨਾ ਤੇ ਫਿਰ ਅੱਖਾਂ ਸਾਹਮਣੇ ਕਿੱਦਾਂ ਕਰਨੀਆਂ ਨੇ?
ਉਹ ਵੀ ਵਹਿੰਦੀ ਹੋਣੀ ਆ ਅੰਦਰੋਂ ਵੀ ਕੀ ਗੱਲਾਂ ਕਰਦੇ ਕੀ ਨਹੀਂ ਕਰਦੇ, ਬਾਅਦ ਚ ਕੱਢੂਗਾ ਨਾ ਭੜਾਸਾਂ।
ਆਹੋ, ਗੱਲਾਂ ਤੇ ਬੜੀਆਂ ਸੁਣਦੀ ਆ ਉਹ।
ਆਹੋ,
ਉਹ ਤੇ ਕੰਨ ਇੱਧਰੇ ਰੱਖਿਆ ਹੋਣਾ ਉਹਨੇ।
ਚੱਲ ਕੋਈ ਨੀ, ਹੁਣ ਨਾ ਹੋ ਜਾਣਾ ਵੀਰ ਨੇ ਠੀਕ, ਤੁਸੀਂ ਵੀ ਫਿਕਰ ਨਾ ਕਰਿਓ ਬਹੁਤਾ ਚੰਗਾ।
ਆਹ।
ਆਹੋ
ਚੰਗਾ ਵਾ, ਠੀਕ ਹੋ ਜੇ ਤੇ ਹੋਰ ਕੀ ਚਾਹੀਦਾ। ਕਿਤੇ ਕਿੰਨਾ ਚਿਰ ਹੋ ਗਿਆ ਪਏ ਨੂੰ ਉਹਨੂੰ, ਚਿੰਤਾ ਹੀ ਖਾਈ ਜਾਂਦੀ ਦਿਨੇ ਰਾਤ।
ਹਾਂ, ਨਹੀਂ ਡਾਕਟਰ ਨੇ ਪੂਰੀ ਤਸੱਲੀ ਦਿੱਤੀ ਆ।
ਹਾਂ।
ਹਾਂ, ਆਂਦਾ ਸੀ ਕੋਈ ਨੀ ਫਿਕਰ ਨਾ ਕਰੋ, ਕੋਈ ਗੱਲ ਨੀ।
ਹੂੰ।
ਤੇ ਹੁਣ ਦਵਾਈ ਦਿੱਤੀ, ਹੁਣ ਵੇਖਦੇ ਆ ਦੇ ਕੇ ਵੀ ਕਿੰਨਾ ਕੁ ਫਰਕ ਪੈਂਦਾ ਭਲਾ, ਬਾਕੀ ਰਿਪੋਰਟਾਂ ਆ ਜਾਣੀਆਂ ਵਾਂ।
ਨਹੀਂ ਠੀਕ ਆ। ਹਾਂ, ਪੈ ਜਾਣਾ ਮੈਂ ਰਿਪੋਰਟਾਂ ਵੇਖ ਕੇ ਦਊਗਾ ਦਵਾਈ, ਜੇ ਕੋਈ ਨੁਕਸ ਹੋਇਆ ਤਾਂ ਉਹਦੀ ਦਵਾਈ ਦੇ ਦੇਣੀ ਉਹਨੇ ਤੇ ਆਪੇ ਆਰਾਮ ਆ ਜਾਣਾ ਵਾ।
ਆਹੋ ਹਾਂ, ਆਪੇ ਆਰਾਮ ਆ ਜਾਣਾ।
ਹਾਂ, ਕੋਈ ਗੱਲ ਨੀ ਗੀ।
ਆਹੋ, ਕੋਈ ਗੱਲ ਨੀ, ਚੱਲ ਆ ਮੈਂ ਵੀ ਰੱਖਾਂ ਪਰਸ ਫਿਰ। ਹੈਂ।
ਹਾਂ, ਚੱਲ ਰੱਖ।
ਹਾਂਜੀ,
ਹੂੰ, ਆ ਜਾ।
ਬੈਠੇ ਧੁੱਪ ਸੇਕਣ ਨੇ।
ਆਹੋ, ਤੇ ਹੋਰ ਕੀ ਕਰਨਾ।
ਆਹੋ, ਬੇਇੱਜ਼ਤੀ ਵਾਹਵਾ ਹੀ ਕਰਵਾ ਲਈ ਹੈ ਨਾ, ਫਿਰ ਕੀ ਕਰਨਾ।
ਤੇਰੀ ਵਜ੍ਹਾ ਨਾਲ ਹੀ ਹੋਈ ਬੇਇੱਜ਼ਤੀ, ਕਿਹਦੀ ਨਾਲ ਹੋਈ ਹੈ?
ਮੇਰੀ ਵਜ੍ਹਾ ਨਾਲ ਕੀ ਹੋਈ ਹੈ? ਸੁਣ ਲਿਆ ਸੀ ਮੈਂ ਕਿੱਡੇ ਸ਼ਲੋਕ ਬੋਲਣ ਦੀ ਸੀ ਜੀਵਨ ਕੌਰ। ਨਹੀਂ,
ਇੰਨਾ ਵੀ ਤੈਨੂੰ ਪਤਾ ਨਾ ਵੀ ਕਿਹਦੇ ਕਰਕੇ ਬੇਇੱਜ਼ਤੀ ਹੋਈ ਆ।
ਉਹ ਬੱਸ ਕਰੋ ਤੁਸੀਂ ਮੇਰੇ ਮੇਰੇ ਪਿੱਛੇ ਨਾ।
ਆਪਣੀ ਗਲਤੀਆਂ ਮੰਨਿਆ ਕਰ।
ਚਲੋ ਠੀਕ ਹੈ, ਮੈਂ ਤੁਹਾਨੂੰ ਕਿਹਾ ਸੀ ਨਹੀਂ ਜਾਣਾ, ਤੇ ਉਹਦਾ ਕੀ ਮਤਲਬ ਹੈ ਏਦਾਂ ਤੁਹਾਨੂੰ ਬੋਲਣ ਦਾ? ਉਹਦਾ ਕੋਈ ਮਤਲਬ ਹੈਗਾ ਕੀ ਮਗਰ ਲੱਗੀ, ਫਲਾਣਾ ਲੱਗੀ, ਤੂੰ ਉਹਦੇ ਮਗਰ ਲੱਗਾ, ਜੇ ਉਹ ਇਹ ਗੱਲਾਂ ਕਰਨ ਵਾਲੀਆਂ ਹੈਗੀਆਂ ਉਹਦੀਆਂ, ਦੱਸੋ।
ਸਾਰੀ ਉਮਰ ਨਾ ਕਿਸੇ ਦੇ ਵਿੱਚ ਗਲਤੀਆਂ ਲੱਭਦੀ ਰਿਹਾ ਕਰ, ਆਪਣੇ ਅੰਦਰ ਨਾ ਵੇਖੇ ਝਾਤੀ ਮਾਰ ਕੇ ਵੇਖਿਆ ਕਰ।
ਤੇ ਤੁਸੀਂ ਚਲੇ ਜਾਣਾ ਸੀ, ਤੁਸੀਂ ਕਿਹੜਾ ਅੱਗੇ ਤੇ ਜ਼ਿਆਦਾ ਜਾਂਦੇ, ਤੁਸੀਂ ਅੱਗੇ ਕਿਹੜਾ ਮੇਰੇ ਕੋਲ ਪੁੱਛ ਕੇ ਜਾਣਾ ਹੁੰਦਾ।
ਤੇ ਮੈਂ ਫਿਰ ਚਲੀ ਜਾਣਾ ਸੀ। ਆਪ ਕੀ ਕਿਹਾ ਸੀ?
ਕਿਹਾ ਸੀ।
ਜਾਂ ਤੇ ਨਾ ਆਪਣਾ ਪੱਕਾ ਬੋਰੀ ਬਿਸਤਰਾ ਪੈਕ ਕਰ ਲਾ ਤੇ ਜਾ ਆਪਣੇ ਪੇਕੇ।
ਮੈਂ ਕਿਉਂ ਜਾਵਾਂ?
ਹਾਂ,
ਮੈਂ ਕਦੀ ਵੀ ਨਹੀਂ ਜਾਂਦੀ ਆਪਣੇ ਪੇਕੇ। ਉਹਨੂੰ ਭੇਜੋ ਹਾਂ, ਜਿਹੜੀ ਆਈ ਹੈ ਮਹਾਰਾਣੀ, ਉਹਨੂੰ ਕਹਿ ਆਪਣੇ ਘਰ ਜਾਵੇ, ਇੱਥੇ ਬੈਠੀ ਹੈ ਆਰਾਮ ਨਾਲ, ਘਰ ਕੋਈ ਨੂੰ ਕੰਮ ਕਾਰ ਨਹੀਂ ਹੈਗੇ।
ਮੈਂ ਮੁੜ ਕੇ ਆਪੇ ਦਵਾਈ ਦਵਾ ਲਿਆ ਕਰੂੰ ਤੇ ਆਪੇ ਕਰ ਲਿਆ ਕਰੂ ਸਾਰਾ। ਤੈਨੂੰ ਵੀ ਕਿਹਾ ਵਾ ਕਿ ਕਿਸੇ ਗੱਲ ਦਾ ਨਾ ਜਵਾਬ ਦਿਆ ਕਰ, ਬਹੁਤਾ ਹੌਸਲਾ ਕਰ ਲਿਆ ਕਰ, ਤੇਰੇ 'ਚ ਵੀ ਹੈ ਨਹੀਂ ਮਾੜੀ ਮੋਟੀ ਕੋਈ ਗੱਲ।
ਬੋਲਣ ਦਾ ਤੈਨੂੰ ਮਾਸਾ ਪਤਾ ਹੀ ਨਹੀਂ ਹੈ।
ਜਿੱਦਾਂ ਤੈਨੂੰ ਬੜਾ ਪਤਾ ਵਾ,
ਉਹ ਠੀਕ ਹੈ, ਤੁਸੀਂ ਮੇਰੇ ਦੁਆਲੇ ਕਿਉਂ ਹੁੰਦੇ ਹੈਂ?
ਆਪਣੇ ਲਈ ਵੀ ਝਾਤੀ ਮਾਰਿਆ ਕਰਨਾ।
ਜਦੋਂ ਦੇਖੋ ਬਸ।
ਵੱਧ ਦੀ ਬੇਇੱਜ਼ਤੀ ਕਰਵਾ ਖੜੀ ਆ।
ਤੇ ਤੁਸੀਂ ਬੋਲੇ ਕਿਉਂ ਨਹੀਂ? ਤੁਹਾਡੇ ਮੂੰਹ 'ਚ ਕੀ ਘਿਓ ਸ਼ੱਕਰ ਸੀ ਜਿਹੜਾ ਬੋਲਣਾ ਨਹੀਂ ਸੀ ਕੁਛ ਵੀ?
ਓ ਯਾਰ, ਤੇਰੀ ਜਿਹੜੀ ਜ਼ਬਾਨ ਵਾ ਨਾ, ਤੇਰੇ ਕਰਕੇ ਸਾਰਾ ਕੁਝ ਹੋਇਆ ਵਾ।
ਚੁੱਪ ਕਰਕੇ ਏਦਾਂ ਖੜੇ ਸੀ, ਉਹ ਤੇ ਬੋਲੀ ਜਾਂਦੀ ਸੀ। ਪਹਿਲੇ ਤੇ ਮੈਂ ਨਿਕਲਣ ਲੱਗੀ ਸੀ ਬਾਹਰ ਕਿ ਇਹਨੂੰ ਮੈਂ ਚੰਗੀ ਤਰ੍ਹਾਂ ਜਵਾਬ ਦੇਵਾਂ,
ਤੂੰ ਵੀ ਨਿਕਲ ਜਾਂਦੀ, ਮੇਲਾ ਲਾ ਛੱਡਣਾ ਸੀ ਫਿਰ ਤੂੰ ਵੀ।
ਤੇ ਕੋਈ ਨਹੀਂ, ਲੱਗ ਜਾਂਦਾ ਤੇ ਲੱਗ ਜਾਂਦਾ। ਫਿਰ ਮੈਂ ਸੋਚਿਆ, ਮੈਂ ਕਿਹਾ ਛੱਡ ਪਰਾਂ, ਇਹਨਾਂ ਕੀ ਦੇ ਮੂੰਹ ਲੱਗਣਾ, ਇਹਦੇ ਤੇ ਕੰਮ ਹੀ ਇਹੀ ਆ।
ਆਪਣਾ ਧੀ ਭੈਣ ਚੰਗਾ ਹੋਵੇ ਤੇ ਫਿਰ ਬੰਦਾ ਗੱਲ ਹੋਰ ਵਾ।
ਉਹ ਬੱਸ ਕਰੋ, ਠੀਕ ਹੈ ਨਾ, ਮੇਰਾ ਸਿਰ ਨਾ ਖਾਇਆ ਕਰੋ।
ਕਿਸੇ ਨੂੰ ਜਾ ਗੱਲ ਕਰਨ ਦੀ ਚੰਗੀ ਆ।
ਮੈਂ ਤੁਹਾਡੇ ਨਾਲ ਸਰਸਰੀ ਜੀ ਗੱਲ ਕਰਦੀ ਤੇ ਤੁਸੀਂ ਆਣ ਕੇ ਮੇਰੇ ਨਾਲ ਹੀ ਆਡੇ ਫਾਹੇ ਲੈਣੇ ਸ਼ੁਰੂ ਕਰ ਦਿੰਦੇ ਹੋ।
ਮੈਂ ਤੈਨੂੰ ਕਿਹਾ ਮੇਰੇ ਨਾਲ ਆ ਕੇ ਲੜ, ਕੀ ਕਰਨਾ ਈ ਬਾਹਰ?
ਉਹ ਠੀਕ ਆ ਬਾਬਾ, ਚੱਲ ਜੰਨੀ ਆ। ਬੂਥਾ ਬਣਿਆ ਓਦਾਂ ਹੀ, ਭੈਣ ਨੇ ਕੀ ਕਹਿ ਤਾ।
ਜਦੋਂ ਵੇਖੋ ਬਸ ਲੜਨ ਦੇ ਬਹਾਨੇ ਲੱਭਦੀ ਰਹਿੰਦੀ। ਪਤਾ ਵੀ ਹੈਗਾ ਵਾ ਵੀ ਗਲਤੀ ਕਿਹਦੀ ਹੈ, ਕਿਹਦੇ ਕਰਕੇ ਸਾਰਾ ਕੁਝ ਹੋਇਆ। ਆਪਣੀ ਗਲਤੀ ਮੰਨਣੀ ਨਹੀਂ ਇਹਨੇ ਕਦੀ ਵੀ।
ਅਰੋ ਬੀਜੀ।
ਆ ਗਏ ਪੁੱਤ, ਲੈ ਆਇਆ ਦਵਾਈ?
ਦਵਾਈ ਲੈਂਦੀ ਜੇ।
ਅੱਛਾ, ਤੇ ਕੀ ਦੱਸਿਆ ਡਾਕਟਰ ਨੇ?
ਉਹਨੇ ਨਾ ਟੈਸਟ ਕਰਕੇ ਤੇ ਅਜੇ ਰਿਪੋਰਟ ਰਿਪਾਰਟ ਨਹੀਂ ਦਿੱਤੀ ਕੋਈ ਵੀ।
ਅੱਛਾ।
ਉਹ ਕਹਿੰਦਾ ਸੀ ਵੀ ਕੋਈ ਗੱਲ ਨਹੀਂ, 2-4 ਦਿਨ ਤੱਕ ਆ ਜਾਊਗੀ ਰਿਪੋਰਟ।
ਅੱਛਾ।
ਮੈਂ ਚਲੋ ਉਹਨੇ ਨਾ ਦਵਾਈ ਦੇਤੀ ਸੀ।
ਆਹੋ।
ਤੇ ਮੈਂ ਕਹਿੰਦਾ 2-4 ਦਿਨ ਖਾ ਕੇ ਤੇ ਦੱਸਿਓ ਵੀ ਪਿਆ ਕੋਈ ਫਰਕ।
ਠੀਕ ਆ।
ਹਾਂ।
ਆਹੋ ਚਲੋ ਉਹ ਤੇ ਠੀਕ।
ਅੰਦਰ ਵੀ ਠੰਡ ਜੀ ਲੱਗਣ ਡਈ, ਮੈਂ ਆਣ ਕੇ ਧੁੱਪੇ ਬਹਿ ਗਿਆ ਵਾਂ।
ਨਹੀਂ ਚੰਗਾ ਕੀਤਾ, ਅੰਦਰ ਹੈ ਵੀ ਠੰਡ ਵਾ ਹੁਣ।
ਹਾਂਜੀ।
ਆਹੋ, ਤੇ ਚਲੋ ਹੁਣ ਰਿਪੋਰਟ ਆਊਗੀ ਤੇ ਫੇਰ ਪਤਾ ਲੱਗੂਗਾ ਵੀ ਕੀ ਵਿੱਚ ਆਉਂਦਾ ਕੀ ਨਹੀਂ ਆਉਂਦਾ, ਕੀ ਗੱਲ ਆ।
ਮੈਨੂੰ ਤੇ ਬੀਜੀ ਸਮਝ ਨਹੀਂ ਆਉਣ ਡਈ, ਚੰਗਾ ਭਲਾ ਮੇਰਾ ਸਰੀਰ ਹੀ, ਤੁਹਾਨੂੰ ਵੀ ਪਤਾ ਵਾ ਵੀ ਸਾਰਾ ਕੰਮ ਕਾਰ ਭੱਜ ਭੱਜ ਕੇ ਕਰਨਾ।
ਹੂੰ। ਲੋਹੇ ਵਰਗਾ। ਆਹੋ, ਕੋਈ ਗੱਲ ਹੀ ਨਹੀਂ।
ਇਹੋ ਜਿਹਾ ਬੇੜਾ ਗਰਕ ਹੋ ਗਿਆ ਸਰੀਰ ਦਾ, ਹਿਲਦਾ ਹੀ ਨਹੀਂ ਸਰੀਰ ਤੇ।
ਪਤਾ ਨਹੀਂ ਕੀ ਕਾਰਨ ਬਣਿਆ, ਕੋਈ ਸਮਝ ਨਹੀਂ ਲੱਗਦੀ ਇਹ ਕਾਹਦੇ ਨਾਲ ਹੋ ਗਿਆ ਏਦਾਂ। ਏਦਾਂ ਹੋਣਾ ਨਹੀਂ ਚਾਹੀਦਾ।
ਮੈਨੂੰ ਤੇ ਆਪ ਨਹੀਂ।
ਕੋਈ ਤਾਪ ਨਹੀਂ, ਕੋਈ ਸਰਾਪ ਨਹੀਂ, ਕੋਈ ਕੁਛ ਨਹੀਂ, ਤੇ ਸਰੀਰ ਹੀ ਬਿਲਕੁਲ ਹੀ ਉਹ ਗੱਲ ਉੱਠਿਆ ਨਹੀਂ ਜਾਂਦਾ।
ਤੇ ਕੱਲ ਵੀ ਜੀ ਗਏ ਵੀ ਹੈਗੇ ਸੀ।
ਹੂੰ।
ਡਾਕਟਰ ਨਾਲ ਮੈਂ ਦੱਸੀ ਗੱਲ ਵੀ ਆਹ ਗੱਲਬਾਤ ਵਾ।
ਆਪੇ ਏਦਾਂ ਹੁੰਦਾ ਮੈਨੂੰ।
ਮੈਨੂੰ ਏਦਾਂ ਹੁੰਦਾ ਵਾ।
ਹੂੰ।
ਕਹਿੰਦਾ ਯਾਰ ਬੜੀ ਬੜੀ ਦੁਨੀਆ ਠੀਕ ਹੋ ਜਾਂਦੀ ਹੈ, ਤੂੰ ਨਾ ਠੀਕ ਹੋਏਗਾ। ਮੈਂ ਕਿਹਾ ਵੀ ਅੱਗੇ 3-4 ਡਾਕਟਰ ਤੇ ਅਸੀਂ ਬਦਲ ਲਏ ਆ।
ਆਹ।
ਤੇ ਹੁਣ ਵੇਖੋ ਹੁਣ ਤੁਹਾਡੇ ਕੋਲ ਆਏ ਆ।
ਆਹੋ ਠੀਕ ਆ।
ਤੇ ਕਹਿੰਦਾ ਸੀ ਕੋਈ ਗੱਲ ਨਹੀਂ, ਯਕੀਨ ਰੱਖੋ ਤੁਸੀਂ, ਹੋ ਜਾਣਾ ਵਾ ਠੀਕ।
ਅੱਛਾ।
ਵੇਖੋ ਹੁਣ ਮਹਾਰਾਜ ਜੀ ਆ ਕੀ ਬਣਦਾ।
ਨਹੀਂ ਗੱਲ ਤੇ ਉਹ ਕੁੜੀ ਦੱਸਣ ਡਈ ਜੀਵਨ ਵੀ ਡਾਕਟਰ ਬਹੁਤ ਸਿਆਣਾ ਵਾ।
ਹਾਂ। ਠੀਕ ਆ।
ਹੋਰ ਵੀ ਦੁਨੀਆ ਬੜੀ ਇਹਦੇ ਕੋਲ ਆਉਂਦੀ ਆ, ਠੀਕ ਹੁੰਦੇ ਆ ਲੋਕੀ ਤੇ ਆਉਂਦੇ ਆ, ਓਦਾਂ ਥੋੜਾ ਕੋਈ ਆਉਂਦਾ ਵਾ।
ਆਹੋ। ਏਦਾਂ ਨਹੀਂ ਹੁੰਦਾ ਕੋਈ ਵੀ।
ਤੇ ਆਂਦੀ ਕੋਈ ਗੱਲ ਨੀ, ਵੀਰ ਨੂੰ ਰਮਾਨ ਆ ਜਾਣਾ ਇਹਦੇ ਕੋਲੋਂ, ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦਾ ਵੀ।
ਠੀਕ ਆ।
ਹੋ ਜਾਣਾ ਆਂਦੀ ਠੀਕ। ਤੇ ਬਾਕੀ ਇਹ ਆ ਵੀ ਟੈਸਟ ਆ ਜਾਣਗੇ ਤੇ ਸਗੋਂ ਪਤਾ ਲੱਗ ਜੂਗਾ ਵੀ ਕੋਈ ਗੱਲ ਤੇ ਨਹੀਂ ਹੈਗੀ।
ਨਹੀਂ ਰਿਪੋਰਟ ਤਾਂ ਕਹਿੰਦਾ ਵੀ 2-4 ਦਿਨ ਲੱਗ ਜਾਣੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੇ ਉਹਨਾਂ ਚਿਰ ਦਵਾਈ ਦੇਤੀ ਉਹਨੇ, ਮੈਂ ਕਿਹਾ ਚੱਲ ਖਾਈ ਜਾਂਦੇ ਆ।
ਆਹੋ ਨਹੀਂ ਉਹਨਾਂ ਚਿਰ ਜਿਹੜੀ ਦਿੱਤੀ ਆ ਦਵਾਈ ਉਹ ਤੂੰ ਖਾ, ਫਿਰ ਟੈਸਟ ਆਉਣਗੇ ਤੇ ਨਾਲੇ ਟੈਸਟ ਲੈ ਆਵਾਂਗੇ ਤੇ ਨਾਲੇ ਉਹਨੂੰ ਦੱਸ ਆਵਾਂਗੇ ਵੀ ਫਰਕ ਪਿਆ ਵਾ ਜਾਂ ਕਿੱਦਾਂ ਵਾ, ਹੈ ਕਿ ਨਹੀਂ।
ਹਾਂਜੀ ਹਾਂਜੀ।
ਹੂੰ, ਫਰਕ ਪੈ ਜਾਣਾ ਵਾ, ਮੇਰਾ ਦਿਲ ਕਹਿੰਦਾ ਵੀ ਆਰਾਮ ਆ ਜਾਣਾ ਉੱਥੋਂ।
ਚਲੋ।
ਹਾਂ, ਇਹ ਤਾਂ ਗੱਲਾਂ ਕਰਦੇ ਨੇ ਨਾ ਐਉਂ ਤੇ ਜਿਉਂ, ਡਾਕਟਰ ਕੋ ਅਸੀਂ ਖੜਿਆ ਨਹੀਂ, ਅਸੀਂ ਫਲਾਣ ਨਹੀਂ ਕੀਤਾ, ਢੀਂਗ ਨਹੀਂ ਖੜਿਆ, ਤੇ ਤੁਸੀਂ ਮੈਂ ਕਿਹਾ ਹੈਗਾ, ਪਰ ਜਦੋਂ ਫਰਕ ਹੀ ਨਹੀਂ ਉਹਨੂੰ ਪਿਆ ਤੇ ਫਿਰ ਤੁਹਾਨੂੰ ਇਸ ਗੱਲ ਦਾ ਕਾਹਦਾ ਗੁੱਸਾ? ਉਹਦੀ ਭੈਣ ਵਾ, ਚਲੋ ਲੈ ਗਈ ਨਾਲ ਵੀ ਵੀਰ ਡਾਕਟਰ ਹੈਗਾ ਵਾ, ਚੱਲ ਤੈਨੂੰ ਮੈਂ ਵਿਖਾਲਾਂ, ਤੁਹਾਨੂੰ ਕੀ ਇਤਰਾਜ਼ ਆ?
ਉੱਦਾਂ ਵੇਖ ਲੈ ਬੀਜੀ, ਉਹਨੂੰ ਲਖਬੀਰ ਨੂੰ ਕਿਹਾ ਸੀ ਉਹ, ਤੇ ਉਹਨੇ ਨਹੀਂ ਉਹ ਜਾਣਤਾ ਨਾਲ।
ਆਹੋ। ਤੇ ਗੱਲਾਂ ਕਰਨ ਨੂੰ ਵੇਖ ਲਾ ਕਿੱਦਾਂ ਕਰਦੇ ਆ।
ਜਦੋਂ ਤੂੰ ਨਾਲ ਤੁਰਨ ਹੀ ਨਹੀਂ ਦਿੱਤਾ, ਜੇ ਉਹਨੇ ਨਹੀਂ ਤੁਰਨ ਦਿੱਤਾ ਤੇ ਇਹ ਭਰਾ ਹੀ, ਇਹਦਾ ਫਰਜ਼ ਬਣਦਾ ਸੀ ਤੁਰਨ ਦਾ, ਵੀ ਤੂੰ ਜੋ ਮਰਜ਼ੀ ਗੱਲਾਂ ਕਰ, ਮੈਂ ਆਪਣੇ ਭਰਾ ਨੂੰ ਲੈ ਕੇ ਜਾਣਾ ਹੀ ਜਾਣਾ ਵਾ, ਮੈਂ ਕਿਉਂ ਨਾ ਖੜਾਂ, ਉਹਨੂੰ ਕੌਣ ਖੜੇ।
ਉਹ ਚਾਹੀਦਾ ਤਾਂ ਹੈ ਹੀ ਇਹਨੂੰ, ਪਰ ਇਹ ਅੰਦਰੋਂ ਹੀ ਨਹੀਂ ਨਿਕਲਿਆ, ਦੱਸਣ ਡਈ ਇਹ ਜੀਵਨ ਮੈਨੂੰ।
ਨਹੀਂ ਨਿਕਲਿਆ, ਅੰਦਰੇ ਹੀ ਬੈਠਾ ਰਿਹਾ ਅਰਮਾਨ ਨਾਲ ਤੇ ਉੱਥੇ ਹੀ ਗੱਲਾਂ ਬਾਤਾਂ ਮਾਰਦੇ ਰਹੇ।
ਹੂੰ।
ਇਹ ਨਾ ਅਸਲੀ ਜਨਾਨੀ ਮਗਰ ਜ਼ਿਆਦਾ ਲੱਗ ਗਿਆ ਪੁੱਤ, ਏਦਾਂ ਲੱਗਿਆ ਗੁਜ਼ਾਰਾ ਨੀ ਗਾ ਹੋਣਾ ਜਿੱਦਾਂ ਇਹ ਕਰਦੇ ਨੇ, ਏਦਾਂ ਇਕੱਠ ਨਿਭਣਾ ਵਾ।
ਉਹ ਚੱਲ ਜੇ ਤੁਸੀਂ ਲਵ ਮੈਰਿਜ ਕੀਤੀ ਹੈ ਤਾਂ ਇਹਦਾ ਮਤਲਬ ਇਹ ਥੋੜਾ ਵੀ ਜੋ ਉਹਨੇ ਕਹਿਤਾ ਉਹ ਕਰੀ ਜਾਣਾ।
ਕਰੀ ਜਾਣਾ।
ਸਾਰੀ ਦੁਨੀਆ ਕਰਦੀ ਹੈ, ਲਵ ਮੈਰਿਜ ਕੀਤੀ ਹੈ ਲੋਕਾਂ ਨੇ। ਇਹ ਥੋੜਾ ਵੀ ਜਨਾਨੀ ਦੇ ਥੱਲੇ ਲੱਗ ਜਾਣਾ ਵੀ ਜੋ ਉਹਨੇ ਕਹਿਤਾ ਉਹੀ ਹੋਣਾ ਵਾ।
ਆਹੋ, ਉਹੋ ਹੀ ਕਰਨਾ, ਦੂਜਾ ਗੱਲ ਕਰਨੀ ਨੀ ਟੱਬਰ ਦੀ, ਕਿਸੇ ਦੀ ਸੁਣਨੀ ਨੀ, ਇਹਦੀ ਸੁਣਨੀ ਕੱਲੀ ਦੀ। ਏਦਾਂ ਥੋੜੀ ਗੱਲ ਬਣਦੀ ਆ, ਤੇ ਨਾ ਏਦਾਂ ਝੱਟ ਹੀ ਲੰਘਣਾ ਵਾ ਜਿੱਦਾਂ ਇਹ ਕਰਨ ਡਿਆ ਵਾ। ਇਹਨਾਂ ਦਾ ਫਿਰ ਇਰਾਦਾ ਇਹੋ ਹੀ ਹੋਊਗਾ ਵੀ ਇਹਦੇ ਨਾਲ ਅਸੀਂ ਲਾਂਭੇ ਹੀ ਹੋ ਜਾਈਏ, ਏਦਾਂ ਕਰਾਂਗੇ।
ਉੱਦਾਂ ਬੀਜੀ ਮੈਂ ਇੱਕ ਹਿਸਾਬ ਲਾਇਆ, ਜਿਹੜਾ ਬੰਦਾ ਸਾਂਝੇ ਘਰ ਦੇ ਵਿੱਚੋਂ ਆਇਆ ਹੋਏ ਨਾ, ਉਹ ਤਾਂ ਨਹੀਂ ਏਦਾਂ ਕਰਦਾ।
ਹਾਂ, ਨਹੀਂ ਕਰਦਾ।
ਇਹ ਕਹਿੰਦੀ ਆ ਅਸੀਂ ਚਾਚੇ ਤਾਏ ਇਕੱਠੇ ਸੀ, ਪਰ ਇਕੱਠਿਆਂ ਵਾਲਾ ਤਾਂ ਮੈਨੂੰ ਲੱਗਦਾ ਨਹੀਂ ਕੋਈ ਗੱਲ।
ਨਹੀਂ ਨਹੀਂ, ਮੁਸ਼ਕਲ ਆ, ਮੈਨੂੰ ਨੀ ਜਾਪਦੀ ਪਈ।
ਹਾਂ,
ਇਕੱਠ ਦੇ ਵਿੱਚ ਰਹਿ ਕੇ ਆਈ ਹੁੰਦੀ ਨਾ ਚੌਂ ਜੀਆਂ ਚ, ਤੇ ਇਹਨੂੰ ਗਾੜੀ ਵੀ ਰਹਿਣ ਦੀ ਜਾਚ ਹੁੰਦੀ ਵੀ ਪਰਿਵਾਰ ਚ ਕਿੱਦਾਂ ਰਹਿਣਾ ਮੈਂ, ਪਿੱਛੋਂ ਰਹਿੰਦੀ ਆਈ ਆ ਪਰਿਵਾਰ ਚ, ਤੇ ਮੈਂ ਗਾੜੀ ਵੀ ਪਰਿਵਾਰ ਚ ਏਦਾਂ ਹੀ ਰਹਿਣਾ ਵਾ।
ਕਿੱਦਾਂ ਰਹਿਣਾ। ਜੇ ਕੋਈ ਅੱਡ ਹੋਣ ਦਾ ਨਾਂ ਲਵੇ ਤੇ ਆਖੇ ਵੀ ਨਹੀਂ ਬਈ ਅਸੀਂ ਨਹੀਂ ਅੱਡ ਹੋਣਾ, ਤੇ ਰੋਟੀ ਨਾਲ ਰੋਟੀ ਮਿਲਦੀ ਆ, ਪੈਸੇ ਨਾਲ ਪੈਸਾ ਮਿਲ ਰਿਹਾ, ਕਿਹੜੀ ਚੀਜ਼ ਨਹੀਂ ਮਿਲਦੀ, ਉਹਦੇ ਪੈਰ ਹੀ ਨਹੀਂ ਲੱਗਣ ਦਿੰਦੀ।
ਹਰ ਇੱਕ ਚੀਜ਼ ਤੇ ਮੈਂ ਹਰ ਇੱਕ ਚੀਜ਼ ਮਿਲਣ ਡਈ ਆ, ਕਿਹੜੀ ਗੱਲ ਤੋਂ ਇਹਨੂੰ ਤੰਗੀ ਆ ਕਿਸੇ ਗੱਲ ਦੀ?
ਇਹ ਆਹੋ, ਇਹ ਤਾਂ ਹੈ ਹੀ ਆ,
ਇਹ ਜਾਣ ਕੇ ਪੁੱਤ ਕਰਦੀ ਆ, ਜਾਣ ਕੇ ਖਰਾਬ ਕਰਦੀ ਆ ਅਗਲੇ ਨੂੰ। ਪਤਾ ਨੀ ਕਿੱਦਾਂ ਦੀ ਆ ਇਹ, ਮੈਨੂੰ ਨੀ ਜਾਪਦੀ ਵੀ ਇਹ ਟੱਬਰ ਚੋਂ ਆਈ ਆ। ਚਾਚੇ ਤਾਇਆਂ ਦੇ ਨਾਲ ਇਕੱਠੇ ਰਹਿਣ ਡਏ ਇਹੋ ਜਿਹੀਆਂ। ਇਹਨੂੰ ਤੇ ਚੱਜ ਹੀ ਹੈਨੀ ਇਹੋ ਜਿਹਾ ਇਕੱਠੇ ਰਹਿਣ ਵਾਲਾ।
ਏਦਾਂ ਏਦਾਂ ਹੀ ਆ।
ਹਾਂ।
ਚਲੋ ਪੀਤਾ ਕੋ ਚਾਹ ਪਾਣੀ ਪੀਆ ਜੀ ਤੁਸੀਂ?
ਆਹੋ, ਕੋਈ ਨੀ, ਚਾਹ ਪਾਣੀ ਮੈਂ ਤੇ ਪੀਤਾ ਵਾ, ਤੇ ਤੂੰ ਰੋਟੀ ਰਾਟੀ ਖਾਣੀ ਆ?
ਅੱਛਾ, ਮੈਂ ਨਾ ਚਾਹ ਪੀ ਕੇ ਆਇਆ ਸੀ ਅੰਦਰੋਂ, ਤੇ ਰਮਨ ਮੈਨੂੰ ਕਹਿਣ ਵੀ ਡਈ ਸੀ ਮੈਂ ਰੋਟੀ ਲਿਆਵਾਂ, ਮੈਂ ਕਿਹਾ ਨਹੀਂ ਅਜੇ ਨਹੀਂ, ਮੈਂ ਠਹਿਰ ਕੇ ਖਾਣੀ ਹੈ।
ਅੱਛਾ,
ਤੇ ਮੈਂ ਹੁਣ ਧੁੱਪੇ ਬਹਿ ਕੇ ਨਾ ਤੇ ਇੱਥੇ ਬਹਿ ਕੇ ਖਾਣਾ ਵਾ।
ਮੈਂ ਆਖਨੀ ਆ ਰਮਨ ਨੂੰ ਵੀ ਰੋਟੀ ਪਾ ਕੇ ਲਿਆ, ਇੱਥੇ ਧੁੱਪੇ ਲਿਆ ਦੇ ਤੇ ਖਾ ਕੇ ਤੇ ਫਿਰ ਮੁੜ ਕੇ ਪੁੱਤ ਦਵਾਈ ਖਾ।
ਹਾਂ, ਆਹੋ ਏਦਾਂ ਹੀ ਕਰਦਾ।
ਆਹ ਫਰਕ ਪਏ। ਹੋਰ ਕੀ ਕਰਨਾ ਫਿਰ ਹੁਣ, ਚਲੋ।
ਕੀ ਕਰਾਂ, ਮਾਤਾ ਵੀ ਵਿਚਾਰੀ ਇੰਨਾ ਫਿਕਰ ਕਰਦੀ ਆ। ਪੁੱਤ ਤੂੰ ਪਾਣੀ ਪੀਤਾ ਵਾ, ਚਾਹ ਪੀਤੀ ਆ, ਰੋਟੀ ਖਾਧੀ ਆ। ਹੁਣ ਕੀ ਤੈਨੂੰ ਦੱਸਾਂ ਕੀ ਬਣ ਡਿਆ ਕੀ ਹੋਣ ਡਿਆ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਮਾਤਾ।
ਲੈ ਵੀ ਨਵੀਂ ਤੋਂ ਨਵੀਂ ਖਬਰ ਆਉਂਦੀ ਆ, ਪਤਾ ਨਹੀਂ ਕੀ ਬਣ ਡਿਆ ਦੁਨੀਆ ਤੇ ਹੈ। ਪੂਰਾ ਕਹਿਰ ਹੋਣ ਡਿਆ, ਪੂਰਾ ਕਲਯੁੱਗ ਨੱਚਣ ਡਿਆ ਸਿਰ ਚੜ੍ਹ ਕੇ ਲੋਕਾਂ ਦੇ, ਹੱਦ ਹੋਈ ਆ ਲੈ ਵੀ। ਪਰ ਨਾ ਦੁਨੀਆ ਨੂੰ ਸਮਝਣਾ ਚਾਹੀਦਾ ਵਾ ਵੀ ਤਾਂ ਕੰਮ ਨਹੀਂ ਕਰਨੇ ਚਾਹੀਦੇ। ਕੀ ਬੰਦਾ ਕਰੇ ਹੈਂ, ਵੇਖ ਕੇ ਤੇ ਮਨ ਨੂੰ ਹੋਰ ਕੁਛ ਹੁੰਦਾ ਵਾ। ਐਡੇ ਮਾੜੇ ਕੰਮ ਹੋਣ ਡੇ ਦੁਨੀਆ ਦੇ ਉੱਤੇ।
ਕੀ ਇਕੱਲੇ ਬਹਿ ਕੇ ਗੱਲਾਂ ਕਰੀ ਜਾਂਦੇ ਜੀ?
ਗੱਲਾਂ ਪੁੱਤ ਵੇਖ ਆ ਵੇ ਕੀ ਬਣ ਡਿਆ ਮੋਬਾਇਲ ਤੇ ਹੈਂ।
ਕੀ ਹੋਣ ਡਿਆ ਵਾ?
ਓਏ ਆਹੋ ਕਦੀ ਕਿਤੇ ਕੋਈ ਕਿਤੇ ਐਕਸੀਡੈਂਟ ਹੋ ਜਾਂਦਾ, ਕਿਤੇ ਕਿਤੇ ਹੋ ਜਾਂਦਾ, ਲੋਕੀ ਹੌਲੀ ਜਾਂਦੇ ਨੀਗੇ।
ਤੂੰ ਮੇਰੀ ਸੁਣੋ ਗੱਲ।
ਮੋਬਾਈਲ ਤੇ ਗੱਲਾਂ ਕਰਦੇ ਜਾਂਦੇ ਤੇ ਫਿਰ ਵੱਜਣਗੇ ਇੱਕ ਦੂਜੇ ਦੇ ਵਿੱਚ।
ਚਲੋ ਛੱਡੋ, ਇਹ ਤੇ ਬਾਪੂ ਖਬਰਾਂ ਆਉਂਦੀਆਂ ਰਹਿੰਦੀਆਂ ਵਾਂ। ਹੁਣ ਕਿਸੇ ਦੇ ਕਰਮਾਂ ਥੋੜ੍ਹੀ ਲਿਖਿਆ ਵਾ। ਤੇ ਮੇਰੀ ਇੱਕ ਗੱਲ ਸੁਣੋ, ਤੇ ਉਹ ਮੰਮੀ ਦਾ ਕਿੱਦਾਂ?
ਓਏ ਆਹੋ ਚੱਲ। ਹਾਂ। ਉਹ ਮੰਮੀ ਨੂੰ ਦੱਸਾਂ ਕੀ ਗੱਲ ਸੀ, ਉਹ ਮਾਮਾ ਤੇਰਾ ਕਹਿੰਦਾ ਵੀ ਇਹਨੂੰ ਦਿਹਾੜੀ ਡੰਗ ਛੱਡ ਜਾ, ਇੱਥੇ ਕੋਈ ਕੰਮ ਹੋਣਾ ਵਾ।
ਹਾਂ। ਅੱਛਾ ਅੱਛਾ।
ਤੇ ਮੈਂ ਤੇ ਆਖਿਆ ਵੀ ਯਾਰ ਸਾਡਾ ਰੋਟੀ ਪਾਣੀ ਤਾਂ ਨਹੀਂ ਗਾ ਸਰਦਾ। ਤੇ ਪਰ ਉਹ ਕਹਿੰਦਾ ਨਹੀਂ ਨਹੀਂ ਕੋਈ ਗੱਲ ਨਹੀਂ, ਜਿੱਥੇ ਇੰਨਾ ਟਾਈਮ ਕੱਢਿਆ ਵਾ ਤੇ ਦੋ ਢਾਈ ਡੰਗ ਕੱਢ ਲਓ।
ਗੱਲ ਪਤਾ ਕੀ ਆ, ਹੁਣ ਬਾਰ-ਬਾਰ ਤਾਈ ਨੇ ਸਾਨੂੰ ਕਿੰਨੀਆਂ ਕੁ ਰੋਟੀਆਂ ਖਵਾ ਲੈਣੀਆਂ। ਉਹ ਮਾਂ ਆਪਣੀ ਪਤਾ ਨਹੀਂ ਕਿੱਦਾਂ ਲਾਉਂਦੀ ਹੋਣੀ।
ਉਹ ਗੱਲ ਤੇ ਤੇਰੀ ਸਹੀ ਆ। ਉਹ ਪੁੱਤ ਹੁਣ ਫਿਰ ਮੈਂ ਨਾ ਉਹ ਸਾਰਾ ਟੱਬਰ ਹੀ ਖੜਾ ਜਿਹਾ ਕਰਨ ਲੱਗ ਪਏ ਤੇ ਫਿਰ ਮੈਂ ਫਿਰ ਚੰਗਾ ਲੱਗਦਾ ਇੱਥੇ ਜਿੱਦ ਕਰਦਾ ਕਿਸੇ ਨਾਲ, ਸਿਆਣਾ ਬੈਣਾ ਮੈਂ ਹੈਗਾ, ਉਹਨਾਂ ਕਹਿਣਾ ਵੀ ਕੀ ਕਰਨ ਡਿਆ ਨਿਆਣਿਆਂ ਨੂੰ।
ਕਹਿਣਾ ਕੁਛ ਨਹੀਂ ਹੁੰਦਾ ਪਾਪਾ।
ਹੂੰ।
ਮੰਮੀ ਨੂੰ ਨਾ ਸਮਝਾਓ ਕਿ ਆ ਜਾ, ਹੁਣ ਕੋਈ ਚੱਲ ਜੇ ਇੱਥੋਂ ਸਾਡੇ ਪਿੰਡੋਂ ਤੇ ਕਹਿ ਦੇ ਕਿ ਇਹਨਾਂ ਨੂੰ ਰੋਟੀਆਂ ਖਵਾਉਣ, ਮਾਂ ਸਾਡੀ ਫਿਰ ਖਵਾ ਦੂਗੀ 4-5 ਦਿਨ ਰੋਟੀਆਂ।
ਹਾਂ। ਓਏ ਉਹ ਤੇ ਗੱਲ ਤੇਰੀ ਠੀਕ ਵਾ। ਚੱਲ ਕੋਈ ਨਹੀਂ, ਹੁਣ ਮਾੜਾ ਮੋਟਾ ਆੜਾ ਬੜਾ ਕਰ ਲੈਂਦੇ ਆ, ਇੱਕ ਟਾਈਮ ਪਕਾ ਲਿਆ ਕਰਾਂਗੇ, ਬਾਕੀ ਚੌਲ ਚੂਲ ਬਣਾ ਕੇ ਆਪਣਾ ਟਾਈਮ ਸਾਰ ਲਾਂਗੇ। ਤੂੰ ਐਡੀ ਨਾ ਫਿਕਰ ਕਰ ਤੂੰ। ਉਹ ਮੈਂ ਫਿਰ ਤਾਂ ਨਹੀਂ ਬਹੁਤੀ ਖਿੱਚ ਗਈ।
ਤੇ ਮਾਮਾ ਕੁਛ ਕਹਿੰਦਾ ਸੀਗਾ?
ਉਹ ਮਾਮਾ ਕਹਿੰਦਾ ਫਿਰ ਦਿਹਾੜੀ ਡੰਗ ਛੱਡ ਕਰਕੇ ਨਾ ਇੱਥੇ ਕੋਈ ਕੰਮ ਧੰਦਾ ਵਾ, ਤੇ ਮੈਂ ਮੁੜ ਕੇ ਨਾ ਇੱਕ ਦੋ ਦਿਨ ਬਾਅਦ ਛੱਡ ਚੜ ਜਾਊਂਗਾ।
ਹਾਂ। ਚਲੋ ਇੱਕ ਦੋ ਦਿਨ ਵੇਖ ਲੈਂਦੇ ਆ, ਤੇ ਜੇ ਨਾ ਨਾ ਆਏ ਫਿਰ ਇੱਕ ਦੋ ਦਿਨ ਤੱਕ, ਫਿਰ ਮੈਂ ਤਾਂ ਜਾ ਕੇ ਲੈ ਹੀ ਆਉਣਾ ਵਾ।
ਹਾਂ। ਉਹ ਚੱਲ ਫਿਰ ਤੂੰ ਚੱਲ ਜੀਂ ਫਿਰ। ਇਹ ਆ ਵੀ ਫੋਨ ਕਰਕੇ ਜਾਈਂ, ਉਹ ਨਾ ਵੀ ਉੱਧਰੋਂ ਉਹ ਵੀ ਤੁਰ ਪਏ ਤੇ ਤੂੰ ਇੱਧਰ ਤੁਰ ਪਏ, ਉਹ ਆਏ ਤੇ ਤੂੰ ਉੱਥੇ ਨਾਲ ਕੇ ਰਹਿ ਪਏ।
ਨਹੀਂ, ਫੋਨ ਕਰਕੇ ਤੁਰੂੰਗਾ, ਮੈਨੂੰ ਪਤਾ ਨਾ ਲਾਰੇ ਬੜੇ ਉਹ ਵੀ ਲਾਉਂਦੇ ਆ।
ਆਹੋ। ਉਹ ਚੱਲ ਕੋਈ ਗੱਲ ਨਹੀਂ ਗੀ, ਤੂੰ ਸਵੇਰੇ ਮੰਨ ਨਾ ਫੁਲਕੇ ਤੇਰੇ ਮੈਂ ਦੋ ਤਿੰਨ ਲਾ ਦੂੰਗਾ ਤੇ ਤੂੰ ਸਵੇਰੇ ਪੜ੍ਹਨ ਚੱਲ ਜੀਂ ਆਪਣੇ ਨਾਲ, ਠੀਕ ਆ?
ਆਹ।
ਤੇ ਕੋਈ ਗੱਲ ਨਹੀਂ ਇੱਦਾਂ ਨਾ।
ਤੇ ਤਾਈ ਆਏ ਸੀਗੇ ਹੁਣ ਰੋਟੀਆਂ?
ਹੈਂ? ਫੁਲਕੇ ਲਾ ਗਈ ਆ ਤੇ ਦਾਲ ਸਬਜ਼ੀ ਦੁਪਹਿਰ ਵਾਲੀ ਹੈਗੀ, ਤੇ ਮੈਂ ਚੱਲ ਉਹਦਾ ਨਾਲ ਸਾਰ ਲਾਂ।
ਅੱਛਾ।
ਹੁਣ ਕਿਹੜੀ ਕੀ ਘੜੀ ਮੁੜੀ ਗੰਢੇ ਕੱਟਦੇ ਫਿਰਨਾ ਇੱਥੇ।
ਚੱਲ ਠੀਕ ਆ ਯਾਰ।
ਠੀਕ ਨੀ? ਤੇ ਕੋਈ ਗੱਲ ਨਹੀਂ ਹੈ। ਤੇ ਯਾਰ ਸਵੇਰੇ ਆਪੇ ਟਾਈਮ ਨਾਲ ਉੱਠ ਪਈ, ਮੈਨੂੰ ਆਵਾਜ਼ ਨਾ ਮਾਰਨੀ ਪਏ ਸਕੂਲ ਦੇ ਟਾਈਮ।
ਠੀਕ। ਨਹੀਂ ਕੋਈ ਨਹੀਂ, ਉੱਠਣਾ ਹੀ ਪੈਣਾ ਉਹ ਤੇ ਮੈਨੂੰ ਹੁਣ ਆਪੇ।
ਆਹੋ ਠੀਕ ਨੀ?
ਹਾਂ।
ਤੇ ਮਾਂ ਨਹੀਂ ਉਹ ਤੇਰੀ ਘਰ, ਤੇ ਆਪਣੀ ਜ਼ਿੰਮੇਵਾਰੀ ਸਮਝੀ।
ਕੋਈ ਨਹੀਂ,
ਮੇਰੀ ਵੀ ਅੱਖ 'ਚ ਨਾ ਉੱਥੇ ਘੁੰਮਦਾ ਪੈ ਗਿਆ ਤੇ ਵੇਖ ਕੀ ਬਣ ਡਿਆ ਈ ਇਹਦਾ।
ਦਵਾਈ ਲੈ ਲਓ ਫਿਰ ਜਾ ਕੇ।
ਦਵਾਈ ਦੂਈ ਯਾਰ ਮੈਂ ਕਿਹਾ ਦਾਰੂ ਦੂਰੂ ਤਾਂ ਹੈਗਾ ਪਿਆ ਵਾ, ਤੇ ਕੋਈ ਗੱਲ ਨਹੀਂ।
ਹਾਂ, ਦਾਰੂ ਦੂਰੂ ਪਾਇਆ ਕਰੋ। ਆਇਆ ਮੈਂ ਬਾਹਰੋਂ ਹੋ ਕੇ ਮੁੰਡਿਆਂ।
ਹਾਂ ਚੱਲ ਕੋਈ ਗੱਲ ਨਹੀਂ, ਛੇਤੀ ਆ ਜੀ ਜਿੱਥੇ ਜਾਣਾ ਵਾ। ਹੈਂ?
ਕੋਈ ਨਹੀਂ ਕੋਈ ਨਹੀਂ।
ਆਹੋ ਟਾਈਮ ਨਾਲ। ਯਾਰ ਮੁੰਡਾ ਵੀ ਸੱਚਾ ਵਾ, ਕੌਣ ਰੋਟੀ ਪਾਣੀ ਇੰਨੇ ਦਿਨ ਦਿੰਦਾ ਵਾ। ਇਹ ਆ ਵੀ ਚੱਲ ਤਾਈ ਮਾੜਾ ਮੋਟਾ ਵਿਚਾਰੀ ਕਿਵੇਂ ਕਿਵੇਂ ਸਾਰ ਜਾਂਦੀ ਆ, ਤੇ ਚੱਲ ਇਹ ਆ ਵੀ ਸਿਆਣੇ ਹੈਗੇ ਆ, ਚੱਲ ਬਹੁਤਾ ਕਹਿਣ ਨੂੰ ਵੀ ਜੀਅ ਨਹੀਂ ਕਰਦਾ। ਚੱਲ ਕੋਈ ਨਹੀਂ ਮਨਾ, ਦਿਹਾੜੀ ਤੇ ਇੱਕ ਦੋ ਹੀ ਆ, ਕੋਈ ਗੱਲ ਨੀ, ਨਿਕਲ ਜਾਣਾ ਇੱਦਾਂ ਜਿੱਥੇ ਇੰਨਾ ਟਾਈਮ ਨਿਕਲ ਗਿਆ।